ਕੁਕਰਮ ਕੀਤਾ, ਉਸ ਦੀ ਵੀਡੀਓ ਵੀ ਸਾਹਮਣੇ ਆਈ ਸੀ। ਤੇ ਸਾਧ ਸੰਗਤ ਜੀ, ਹੁਣ ਇਸ ਦੀ ਧਰਮ ਪਤਨੀ ਜੋ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਆ ਗਈ ਤੇ ਲਾਈਵ ਆ ਕੇ ਉਸਨੇ ਉਹ ਅੰਦਰਲੇ ਭੇਦ ਖੋਲ੍ਹੇ ਜਿਨ੍ਹਾਂ ਗੱਲਾਂ ਤੋਂ ਆਪਾਂ ਅਣਜਾਣ ਸੀ। ਸਾਧ ਸੰਗਤ ਜੀ, ਬਣੇ ਰਹੋ ਵੀਡੀਓ ਦੇ ਅੰਤ ਤੱਕ।
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੇਖ ਰਹੇ ਹਾਂ ਕੁਝ ਚੀਜ਼ਾਂ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਜਾ ਰਹੀਆਂ ਨੇ, ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਵੀਡੀਓ ਮੈਂ ਦੇਖ ਰਿਹਾ ਸੀ ਕਿ ਬਾਬਾ ਲੱਖਾ ਨਾਨਕ ਜਿਹੜਾ ਹੈ, ਉਹਦੇ ਮੁਤੱਲਕ ਵੀਡੀਓ ਹੈ, ਉਹਨਾਂ ਦੇ ਰਿਲੇਟਡ ਵੀਡੀਓ ਹੈ ਤੇ ਉਹਨਾਂ ਦੀ ਜਿਹੜੀ ਵਾਈਫ ਹੈ, ਉਹਨਾਂ ਨੇ ਸੱਚਾਈ ਤੋਂ ਪਰਦਾ ਉਠਾਇਆ, ਉਹਨਾਂ ਨੇ ਮੀਡੀਆ ਦੇ ਅੰਦਰ ਆਣ ਕੇ ਚੀਜ਼ਾਂ ਐਕਸਪੋਜ਼ ਕੀਤੀਆਂ ਨੇ। ਇਸੇ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਅਕਾਲ। ਜਿਵੇਂ ਕਿ ਬਾਬਾ ਲੱਖਾ ਨਾਨਕਸਰ ਵਾਲੇ ਦੀ ਇੱਕ ਵੀਡੀਓ ਦੁਬਾਰਾ ਤੋਂ ਫਿਰ ਤੋਂ ਜਿਹੜੀ ਵਾਇਰਲ ਹੋ ਚੁੱਕੀ ਹੈ, ਉਹਦਾ ਬਹੁਤ ਵੱਡਾ ਜਿਹੜਾ ਰਾਜ਼ ਤੁਹਾਡੇ ਸਾਹਮਣੇ ਮੈਂ ਵੀਡੀਓ ਦੇ ਵਿੱਚ ਦਿਖਾਉਣ ਜਾ ਰਿਹਾ। ਉਹਦੀ ਪਤਨੀ ਨੇ ਸਾਰੇ ਰਾਜ਼ ਖੋਲ੍ਹ ਦਿੱਤੇ ਨੇ। ਮੈਂ ਤੁਹਾਨੂੰ ਇੱਕ ਉਹਦੀ ਵੀਡੀਓ ਦਿਖਾਉਣ ਜਾ ਰਿਹਾ। ਬਾਬਾ ਲੱਖਾ ਨਾਨਕਸਰ ਵਾਲਾ ਕੀ ਕਰਦਾ ਸੀ, ਕਿਵੇਂ ਉਹ ਕਰਤੂਤਾਂ ਕੀਤੀਆਂ ਉਹਨੇ, ਉਹਦੇ ਸਾਰੇ ਕਾਲੇ ਚਿੱਠੇ ਸਾਹਮਣੇ ਆ ਗਏ ਨੇ। ਤੇ ਜਿਹੜੀ ਇਹ ਵੀਡੀਓ ਆ, ਇਹ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜਿਹੜਾ ਬਾਬਾ ਲੱਖਾ ਇਹ ਕੀ ਕੀ ਕਰਤੂਤਾਂ ਕਰਦਾ ਸੀ ਤੇ ਇਹ ਕਹਿੰਦਾ ਕੀ ਸੀ। ਕੱਲ੍ਹ ਤੁਹਾਡੇ ਸਾਹਮਣੇ ਜਿਹੜੀ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਇਹਨੇ ਇਹ ਗੱਲ ਕਹੀ ਸੀ ਵੀ ਇੰਦਰ ਮਹਾਰਾਜ ਦਾ ਵੀ ਮਨ ਡੋਲ ਜਾਂਦਾ ਤਾਂ ਅਸੀਂ ਕੌਣ ਆ। ਇੱਕ ਇਹ ਕਹੀ ਸੀ ਤੇ ਇੱਕ ਗੱਲ ਇਹ ਕਹੀ ਸੀ ਵੀ ਕਹਿੰਦਾ ਪੈਸੇ ਦੇ ਨਾਲ ਕਿਸੇ ਨੂੰ ਮਰਜ਼ੀ ਕੁਛ ਮਰਜ਼ੀ ਕਰਵਾ ਲਓ, ਇਹੀ ਗੱਲ ਕਹੀ ਸੀ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇਹਦੀ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਇਹਦੀ ਪਤਨੀ ਨੇ ਇਹਦੇ ਸਾਰੇ ਕਾਲੇ ਚਿੱਠੇ ਅਗਲੇ ਪਿਛਲੇ ਸਾਰੇ ਸਾਹਮਣੇ ਰੱਖ ਦਿੱਤੇ ਆ ਮੀਡੀਆ ਦੇ। ਮੀਡੀਆ ਦੇ ਸਾਹਮਣੇ ਇਹਦੀ ਜਿਹੜੀ ਧਰਮ ਪਤਨੀ ਹੈ, ਉਹਨੇ ਪੂਰੀ ਪੋਲ ਖੋਲ੍ਹ ਦਿੱਤੀ ਹੈ, ਆਪਦੀ ਚੁੱਪੀ ਹੈ ਜਿਹੜੀ ਉਹ ਤੋੜ ਦਿੱਤੀ ਹੈ। ਤੇ ਹੁਣ ਜਿਹੜਾ ਬਾਬਾ ਲੱਖਾ ਨਾਨਕਸਰ ਵਾਲਾ, ਇਹਨੂੰ ਪੂਰੇ ਦੇਸ਼ ਦੁਨੀਆ ਦੇ ਵਿੱਚ ਉਹਨੇ ਨੰਗਾ ਕਰ ਦਿੱਤਾ। ਤਾਂ ਮੈਂ ਤੁਹਾਡੇ ਸਾਹਮਣੇ ਇਹਦੀ ਜਿਹੜੀ ਵੀਡੀਓ ਹੈ ਉਹ ਸੁਣਾਉਣ ਜਾ ਰਿਹਾ, ਬੜੇ ਧਿਆਨ ਦੇ ਨਾਲ ਸੁਣ ਲੈਣਾ। ਉਸ ਤੋਂ ਬਾਅਦ ਆਪਣਾ ਫਰਜ਼ ਸਮਝਦੇ ਹੋਇਆਂ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ, ਤਾਂ ਕਿ ਇਹੋ ਜਿਹੇ ਬਾਬਿਆਂ ਦੀਆਂ ਕਰਤੂਤਾਂ ਸਮਾਜ ਦੇ ਵਿੱਚ ਹੋਰ ਨਾ ਫੈਲਣ, ਤਾਂ ਇਸ ਦਾ ਨੰਗਾ ਕੀਤਾ ਜਾਵੇ, ਇਹਦਾ ਪਰਦਾ ਜਿਹੜਾ ਉਹ ਫਾਸ਼ ਹੋ ਗਿਆ। ਸੁਣੋ।
ਜਗਰਾਉਂ ਨਾਨਕਸਰ ਵਾਲੇ ਲੱਖੇ ਬਾਬੇ ਦੀ ਧਰਮ ਪਤਨੀ ਹੋ ਗਈ ਹੈ ਲਾਈਵ ਅਤੇ ਖੋਲ੍ਹ ਕੇ ਰੱਖ ਦਿੱਤੀਆਂ ਐਸੀਆਂ ਗੱਲਾਂ ਜਿਨ੍ਹਾਂ ਤੋਂ ਤੁਸੀਂ ਸਾਰੇ ਹੀ ਅਣਜਾਣ ਹੋ। ਦੇਖੋ ਲੱਖਾ ਬਾਬਾ ਕੀ ਕੀ ਕਰਤੂਤਾਂ ਕਰ ਰਿਹਾ ਹੈ, ਅੱਧੀਆਂ ਗੱਲਾਂ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ। ਦੱਸ ਦਈਏ ਕਿ ਮੀਡੀਆ ਦੇ ਸਾਹਮਣੇ ਆਪਣੀ ਚੁੱਪੀ ਤੋੜੀ ਅਤੇ ਬਾਬੇ ਦੇ ਇਹ ਗੁਪਤ ਰਾਜ਼ ਦੱਸੇ, ਜਿਨ੍ਹਾਂ ਦੇ ਉੱਪਰ ਪਾ ਰੱਖਿਆ ਸੀ ਪਰਦਾ। ਸਾਧ ਸੰਗਤ ਜੀ, ਜੋ ਨਾਨਕਸਰ ਠਾਠ ਵਾਲਾ ਲੱਖਾ ਬਾਬਾ ਹੈ, ਉਸ ਨੂੰ ਲੈ ਕੇ ਜੋ ਸੋਸ਼ਲ ਮੀਡੀਆ ਦੇ ਉੱਪਰ ਅੱਜਕੱਲ੍ਹ ਕਾਫੀ ਖਬਰਾਂ ਚੱਲ ਰਹੀਆਂ ਨੇ ਤੇ ਸਾਰੇ ਲੋਕ ਲੱਖੇ ਬਾਬੇ ਦਾ ਵਿਰੋਧ ਵੀ ਕਰ ਰਹੇ ਨੇ ਕਿ ਲੱਖੇ ਬਾਬੇ ਨੇ ਜੋ ਕੁਕਰਮ ਕੀਤਾ ਹੈ, ਤੇ ਇਸ ਤੋਂ ਪਹਿਲਾਂ ਇਸ ਦੇ ਡੇਰੇ ਦੇ ਵਿੱਚ ਵੀ ਇੱਕ ਛੋਟੇ ਬੱਚੇ ਦੇ ਨਾਲ ਇਸ ਦੇ ਇੱਕ ਸੇਵਾਦਾਰ ਨੇ ਕੁਕਰਮ ਕੀਤਾ, ਉਸ ਦੀ ਵੀਡੀਓ ਵੀ ਸਾਹਮਣੇ ਆਈ ਸੀ। ਤੇ ਸਾਧ ਸੰਗਤ ਜੀ, ਹੁਣ ਇਸ ਦੀ ਧਰਮ ਪਤਨੀ ਜੋ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਆ ਗਈ ਤੇ ਲਾਈਵ ਆ ਕੇ ਉਸਨੇ ਉਹ ਅੰਦਰਲੇ ਭੇਦ ਖੋਲ੍ਹੇ ਜਿਨ੍ਹਾਂ ਗੱਲਾਂ ਤੋਂ ਆਪਾਂ ਅਣਜਾਣ ਸੀ। ਸਾਧ ਸੰਗਤ ਜੀ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ।
ਇਹ ਜਿਹੜਾ ਲੱਖਾ ਬਾਬਾ ਨਾਨਕਸਰ ਵਾਲਾ, ਇਹਦੇ ਪੂਰੇ ਜਿਹੜੇ ਕਿ ਕਾਲੇ ਚੱਠੇ ਖੁੱਲ੍ਹ ਚੁੱਕੇ ਨੇ। ਪੂਰੀ ਦੇਸ਼ ਦੁਨੀਆ ਦੇ ਵਿੱਚ ਇਹ ਬਦਨਾਮ ਹੋ ਗਿਆ। ਇਹ ਖੁਦ ਵੀ ਕਹਿ ਰਿਹਾ ਸੀ, ਕੱਲ੍ਹ ਮੰਨ ਵੀ ਗਿਆ ਸੀ, ਕਹਿੰਦਾ ਬੀਬੀਆਂ ਨੂੰ ਪੈਸੇ ਦੇ ਕੇ ਜੋ ਮਰਜ਼ੀ ਕਰਵਾ ਲਓ। ਲੈ, ਇਹ ਇਹਨਾਂ ਦੀ ਛਵੀ। ਤੇ ਦੂਜੇ ਪਾਸੇ ਉਹਦੇ ਤੇ ਆਰੋਪ ਜਿਹੜੇ ਹੋਰ ਵੀ ਲੱਗੇ ਨੇ, ਇੱਕ ਕੁੜੀ ਸੀ, ਉਹਨੂੰ ਉਹਨੇ ਕਿਡਨੈਪ ਕੀਤਾ, ਤਾਂ ਉਸ ਤੋਂ ਬਾਅਦ ਉਹਦਾ ਜਿਹੜਾ ਮਾਂ ਪਿਓ ਸੀ, ਉਹਨਾਂ ਨੇ ਵੀ ਆਰੋਪ ਲਾ ਦਿੱਤੇ ਸੀ ਕਿ ਇਹਨੇ ਸਾਡੀ ਜਿਹੜੀ ਧੀ ਆ ਉਹ ਕਿਡਨੈਪ ਕੀਤੀ ਹੋਈ ਆ, ਤਾਂ ਇਹ ਆਪਦੀਆਂ ਸਫਾਈਆਂ ਦਿੰਦਾ। ਔਰ ਤੀਸਰਾ ਨੰਬਰ ਜਿਹੜਾ ਜੋਨੀ ਬਾਬੇ ਦਾ ਨਾਮ ਕਿਵੇਂ ਜੁੜ ਜਾਂਦਾ ਇਹਦੇ ਨਾਲ? ਜੋਨੀ ਬਾਬੇ ਨੇ ਫੋਨ ਕੀਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ। ਉਹ ਕਹਿੰਦਾ ਹੈ ਵੀ ਤੁਸੀਂ, ਕਹਿੰਦਾ, ਇਹਦੇ ਨਾਲ ਨਿਬੇੜ ਲਓ। ਉਹ ਕਹਿੰਦਾ ਵੀ ਨਿਬੇੜਨਾ ਕੀ ਹੈ, ਨਿਬੜਿਆ ਹੀ ਪਿਆ ਕਹਿੰਦਾ ਕੰਮ ਹੁਣ, ਜਿਹੜਾ ਕਿ ਅਸੀਂ ਇਹਨੂੰ ਸ਼ਿਕੰਜੇ ਦੇ ਵਿੱਚ ਲੈ ਲਿਆ, ਵੀਡੀਓ ਸਾਹਮਣੇ ਆ ਗਈਆਂ ਨੇ, ਸਾਰਾ ਕੁਛ ਇਹਦਾ ਪਤਾ ਲੱਗ ਗਿਆ। ਤਾਂ ਜਿਹੜੀ ਹੁਣ ਉਹ ਕਹਿੰਦਾ ਯਾਰ ਮੈਨੂੰ ਲੱਖੇ ਬਾਬੇ ਨੇ ਫੋਨ ਕੀਤਾ, ਜੋਨੀ ਬਾਬਾ ਕਹਿੰਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ, ਉਹਦੀ ਆਡੀਓ ਵਾਇਰਲ ਹੋ ਰਹੀ ਹੈ, ਉਹ ਵੀ ਤੁਸੀਂ ਸੁਣ ਲਈ ਹੋਣੀ ਆ, ਤਾਂ ਮੈਂ ਸੁਣਾਈ ਵੀ ਆ ਉਹ। ਪਰ ਉਹ ਕਹਿੰਦਾ ਵੀ ਯਾਰ ਨਿਬੇੜਨ ਵਾਲੀ ਤਾਂ ਗੱਲ ਹੀ ਨਹੀਂ, ਵੀ ਜਿਹੜੇ ਦੁਸ਼ਕਰਮ ਬੰਦੇ ਨੇ ਕੀਤੇ ਨੇ, ਉਹਦੇ ਪਾਪ ਨੇ ਜਿਹੜੇ, ਉਹ ਤਾਂ ਹੁਣ ਭੋਗਣੇ ਪੈਣੇ ਨੇ। ਹਾਂ ਠੀਕ ਆ, ਜਦੋਂ ਤੱਕ ਕੋਈ ਪਰਦਾ ਹੁੰਦਾ, ਇਹ ਸਾਧਾਂ ਦੇ ਬਾਣੇ ਦੇ ਵਿੱਚ ਕਿਹੜੇ ਬੰਦੇ ਨੇ ਨਹੀਂ ਇਹ ਕਰਮ ਕਰੇ ਯਾਰ? ਹੁਣ ਤੁਸੀਂ ਨਾਂ ਗਿਣਵਾ ਦਿੰਦਾ ਮੈਂ, ਤੁਹਾਨੂੰ ਪਤਾ ਹੀ ਹੈ ਵੈਸੇ ਤਾਂ, ਰਾਮ ਰਹੀਮ ਸਭ ਤੋਂ ਵੱਡਾ ਨਾਮ, ਫਿਰ ਜਿਹੜਾ ਕਿ ਬਰਵਾਲੇ ਵਾਲਾ ਸਤਪਾਲ ਉਹ, ਤਾਂ ਫਿਰ ਆ ਜਾਂਦਾ ਨਾਮ ਤੇਰਾ ਆਸ਼ਾ ਰਾਮ ਬਾਪੂ, ਜਿਹੜਾ ਬਾਪੂ ਮੇਰਾ ਸਾਲਾ ਖਬਰਾਂ ਕਿਹਦਾ ਹੋਣਾ, ਸਾਡਾ ਤਾਂ ਹੈ ਨਹੀਂ। ਪਰ ਗੱਲ ਇਹ ਆ ਵੀ ਐਡੇ ਘਟੀਆ ਬੰਦੇ ਇੰਨੇ ਯਾਰ, ਜਿਵੇਂ ਕਹਿੰਦੇ ਨੇ ਵੀ ਇਹਨਾਂ ਨੂੰ ਮੈਂ ਕਹਿੰਦਾ ਵੀ ਅੱਗ ਲਾ ਦੇਣੀ ਚਾਹੀਦੀ ਹੈ ਜਿਉਂਦਿਆਂ ਨੂੰ ਚੌਂਕ ਦੇ ਵਿੱਚ ਖੜ੍ਹਾ ਕੇ, ਜਿਹੜੇ ਅੱਗੇ ਤੋਂ ਕੋਈ ਇਹੋ ਜਿਹਾ ਬਾਬਾ ਨਾ ਉੱਠੇ ਸਾਲਾ, ਜਿਹੜਾ ਇਸ ਸਮਾਜ ਦੇ ਵਿੱਚ ਗੰਦ ਪਾਉਂਦੇ ਆ। ਉੱਤੋਂ ਸਿੱਖੀ ਬਦਨਾਮ, ਡੇਰੇ ਬਦਨਾਮ, ਗੁਰਦੁਆਰੇ ਬਦਨਾਮ, ਇਹ ਲੋਕ ਲੱਗੇ ਹੋਏ ਨੇ। ਪੰਜਾਬ ਤਾਂ ਵੈਸੇ ਹੀ ਇੱਧਰ ਨੂੰ ਹੋ ਚੱਲਿਆ ਸਾਡਾ, ਨਸ਼ਿਆਂ ਬੰਨੀ ਨੂੰ ਹੋ ਚੱਲਿਆ। ਤੁਹਾਡੇ ਤੋਂ ਕੋਈ ਚੰਗਾ ਨਹੀਂ ਹੁੰਦਾ, ਹੋਰ ਕੰਮ ਫੈਲਾਈ ਜਾਂਦੇ ਆ, ਹੋਰ ਗੰਦੀਆਂ ਕਰਤੂਤਾਂ ਫੈਲਾਉਂਦੇ ਵੀ ਐਂ ਕਰੋ, ਆਹ ਕਰ ਲਓ।
ਤਾਂ ਹੁਣ ਦੇਖੋ, ਇੱਕ ਪਾਸੇ ਪਾਣੀਆਂ ਦਾ ਮੁੱਦਾ ਹੈ, ਜਿਹੜਾ ਕਿ ਕਾਲੇ ਪਾਣੀ ਦਾ ਮੁੱਦਾ ਲੱਗਿਆ ਲੁਧਿਆਣੇ ਲੱਖਾ ਸਿੰਘ ਸਿਧਾਣਾ ਬੰਨੀਓਂ, ਪੂਰੀ ਟੀਮ ਦੇ ਬੰਨੀਓਂ, ਜਿਹੜਾ ਕਿ ਪੂਰੇ ਲੋਕਾਂ ਦੇ ਲਈ ਉਹ ਇੱਕ ਭਿਆਨਕ ਬਿਮਾਰੀ ਹੈ, ਜਿਹੜੇ ਕਿ ਕਾਲਾ ਪੀਲੀਆ, ਕੈਂਸਰ, ਗੁਰਦੇ, ਕਿਡਨੀਆਂ ਸਭ ਦੀਆਂ ਫੇਲ ਹੁੰਦੀਆਂ ਨੇ, ਜੰਮਦੇ ਬੱਚਿਆਂ ਨੂੰ ਕੈਂਸਰ, ਉਹਦੇ ਤੇ ਤਾਂ ਕੋਈ ਯਾਰ ਬੋਲਦਾ ਨਹੀਂ। ਤੇ ਜਿਹੜੀਆਂ ਇਹੋ ਜਿਹੀਆਂ ਕਰਤੂਤਾਂ ਨੇ ਮੇਰੇ ਸਾਲੇ ਇਹ ਸਾਧ ਇਹ ਕਰਦੇ ਨੇ, ਇਹੋ ਜਿਹੀ ਸੰਗਤ ਦੇ ਵਿੱਚ ਸੁਨੇਹਾ ਦੇਣ ਵੀ ਭਾਈ ਆਪਣੇ ਪੰਜਾਬ ਦੇ ਲਈ ਪਾਣੀ ਜ਼ਰੂਰੀ ਹੈ, ਜੇ ਪਾਣੀ ਹੈ ਤਾਂ ਜ਼ਿੰਦਗੀ ਹੈ, ਤੁਸੀਂ ਵੀ ਜਾਣਦੇ ਹੋ। ਤਾਂ ਇਸੇ ਕਰਕੇ ਮੈਂ ਹਰ ਵੀਡੀਓ ਦੇ ਵਿੱਚ ਇਹਦਾ ਮੈਸੇਜ ਛੱਡਦਾ ਲਾਸਟ ਦੇ ਵਿੱਚ ਕਿ ਯਾਰ ਆਪਣਾ ਪੰਜਾਬ ਆ ਜਿਹੜਾ ਇਹ ਬਚਿਆ ਰਵੇ, ਆਪਣੇ ਲੋਕ ਜਾਗਰਿਤ ਰਹਿਣ। 3 ਤਰੀਕ ਦਾ ਪੰਜਾਬੀਓ ਉੱਥੇ ਮੋਰਚਾ ਹੈ, ਜਿਹੜਾ ਕਿ ਜੇਲ੍ਹ ਦੇ ਕੋਲੇ ਤਾਜਪੁਰ ਰੋਡ, ਉਹ ਜਗ੍ਹਾ ਜਿਹੜੀ ਉੱਥੇ ਮੋਰਚਾ ਲੱਗਣਾ। ਇੱਕ ਹੋਰ ਤੁਹਾਨੂੰ ਦੱਸ ਦਿਆਂ, ਲੱਖਾ ਸਿੰਘ ਸਿਧਾਣਾ ਨੂੰ ਉਹਨਾਂ ਨੇ ਅੱਗੋਂ ਧਮਕੀ ਦਿੱਤੀ ਹੈ, ਕਹਿੰਦੇ ਤੁਸੀਂ ਆਓ ਸਹੀ। ਪੰਜਾਬ ਨੂੰ ਇੱਕ ਤਰ੍ਹਾਂ ਦਾ ਲਲਕਾਰਿਆ ਡੈਂਗ ਫੈਕਟਰੀਆਂ ਦੇ ਮਾਲਕਾਂ ਨੇ। ਉਹ ਕਹਿੰਦੇ ਤੁਸੀਂ ਆਓ ਸਹੀ, ਅਸੀਂ ਤੁਹਾਡਾ ਸਾਹਮਣਾ ਕਰਨ ਲਈ 1 ਲੱਖ ਪ੍ਰਵਾਸੀ ਤਿਆਰ ਹੈ ਤੇ ਅਸੀਂ ਤੁਹਾਡਾ ਡਟ ਕੇ ਸਾਹਮਣਾ ਕਰਾਂਗੇ। ਤਾਂ ਹੁਣ ਇੱਥੇ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਨੇ ਸੋਚਣਾ ਵੀ ਕਰਨਾ ਕੀ ਹੈ। 3 ਤਰੀਕ ਜਿਹੜਾ ਕਿ ਆਉਣ ਵਾਲੀ 3 ਤਰੀਕ ਆ ਦਸੰਬਰ, 12ਵਾਂ ਮਹੀਨਾ, ਤਾਂ ਉਦੋਂ ਉੱਥੇ ਇਕੱਠ ਹੋਣਾ ਬਹੁਤ ਵੱਡਾ, ਯਾਨੀ ਮੋਰਚਾ ਵਿੱਢਿਆ ਹੋਇਆ, ਤਾਂ ਉੱਥੇ ਜਿਹੜੇ ਭਰਾ ਪਹੁੰਚ ਸਕਦੇ ਆ ਪਹੁੰਚੋ। ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਵਾਕਈ ਸਾਡੇ ਸਾਰਿਆਂ ਵਾਸਤੇ ਇੱਕ ਲਮਹਾ ਫਿਕਰੀਆ ਹੈ ਕਿ ਅਸੀਂ ਲੋਕ ਕਿਸ ਤਰਫ ਜਾ ਰਹੇ ਹਾਂ। ਅਸੀਂ ਇੱਕ ਰੱਬ ਨੂੰ ਛੱਡ ਕੇ ਬਾਬਿਆਂ ਦੇ ਕੋਲ ਜਾ ਰਹੇ ਹਾਂ। ਅਗਰ ਸਾਨੂੰ ਕੋਈ ਚੀਜ਼ ਚਾਹੀਦੀ ਹੈ ਤੇ ਅਸੀਂ ਕਹੀਦਾ ਕਿ ਅਸੀਂ ਬਾਬਿਆਂ ਦੇ ਕੋਲ ਚੱਲ ਜਾਈਏ, ਸਾਨੂੰ ਉਹ ਚੀਜ਼ ਮਿਲ ਜਾਏਗੀ। ਸਾਡੀ ਸੋਚ ਇੰਜ ਦੀ ਹੋ ਗਈ ਹੈ, ਖਾਸ ਤੌਰ ਤੇ ਔਰਤਾਂ ਦੀ। 95% ਜਿਹੜੀਆਂ ਔਰਤਾਂ ਨੇ, ਉਹ ਇਸ ਚੀਜ਼ ਤੇ ਬਿਲੀਵ ਕਰਦੀਆਂ ਨੇ ਕਿ ਅਸੀਂ ਬਾਬਿਆਂ ਕੋਲ ਜਾਵਾਂਗੇ, ਸਾਨੂੰ ਔਲਾਦ ਨਹੀਂ ਹੋ ਰਹੀ, ਅਸੀਂ ਬਾਬਿਆਂ ਕੋਲ ਜਾਵਾਂਗੇ ਤੇ ਸਾਨੂੰ ਔਲਾਦ ਹੋਏਗੀ। ਰੱਬ ਨੂੰ ਛੱਡ ਕੇ, ਰੱਬ ਦੀ ਅਰਦਾਸ ਨਹੀਂ ਕਰਨੀ, ਰੱਬ ਦੇ ਅੱਗੇ ਨਹੀਂ ਅਸੀਂ ਕੁਛ ਵੀ ਮੰਗਣਾ, ਅਸੀਂ ਬਾਬਿਆਂ ਦੇ ਕੋਲ ਜਾਣਾ ਹੈ। ਤੇ ਫਿਰ ਬਾਬਾ ਦੇਖੋ ਨਾ, ਬਿਲਕੁਲ ਸਟ੍ਰੇਟ ਫਾਰਵਰਡ ਕਹਿ ਰਿਹਾ ਕਿ ਕਿਸੇ ਦਾ ਵੀ ਫਿਰ ਦਿਲ ਡੋਲ ਸਕਦਾ ਹੈ। ਇਹ ਸਾਨੂੰ ਲੋਕਾਂ ਨੂੰ ਚਾਹੀਦਾ ਹੈ ਕਿ ਅਸੀਂ ਲੋਕ ਦੇਖੀਏ, ਅਸੀਂ ਲੋਕ ਸੋਚੀਏ ਕਿ ਅਸੀਂ ਕਿੱਧਰ ਜਾ ਰਹੇ ਹਾਂ। ਅਸੀਂ ਰੱਬ ਨੂੰ ਛੱਡ ਕੇ ਬਾਬਿਆਂ ਦੀ ਤਰਫ ਜਾ ਰਹੇ ਹਾਂ ਤੇ ਬਾਅਦ ਚ ਉਹਦੇ ਜਿਹੜੇ ਰਿਪਰਕਸ਼ਨ ਹੋਣਗੇ, ਉਹ ਸਾਨੂੰ ਹੀ ਫੇਸ ਕਰਨੇ ਪੈਣਗੇ। ਤੇ ਸਾਨੂੰ ਚਾਹੀਦਾ ਇਸ ਚੀਜ਼ ਤੇ ਗੌਰ ਕਰੀਏ ਤੇ ਇਸ ਚੀਜ਼ ਤੋਂ ਅਵੋਇਡ ਕਰੀਏ, ਇਸ ਚੀਜ਼ ਤੋਂ ਬਚੀਏ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।